ਬਾਬਾ ਜੀ, ਜਦੋਂ ਵੀ ਸ਼ਹੀਦੀ ਜੋੜ ਮੇਲ ਤੇ ਨਿਹੰਗ ਫੌਜਾਂ, ਗੁਰੂ ਕੀਆਂ ਲਾਡਲੀਆਂ ਫੌਜਾਂ ਪਹੁੰਚਦੀਆਂ ਨੇ ਤਾਂ ਇੱਕ ਅਲੱਗ ਹੀ ਵੱਖਰਾ ਜਿਹੜਾ ਨਜ਼ਾਰਾ ਦੇਖਣ ਨੂੰ ਮਿਲਦਾ।
ਹਾਂ, ਉਹੀ ਗੱਲ ਹੈ, ਖਾਲਸਾ ਬੜੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਖਾਲਸਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੁੱਤਰਾਂ ਦੀ ਸ਼ਹੀਦੀ ਹੋਈ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਉਦੋਂ ਵੀ ਚਮਕੌਰ ਦੀ ਗੜ੍ਹੀ 'ਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜੈਕਾਰੇ ਛੱਡੇ ਸੀ। ਇਸੇ ਕਰਕੇ ਜੇ ਦੇਖੋ ਤੁਸੀਂ ਕੋਈ ਵੀ ਕ੍ਰਿਸਚਨ ਧਰਮ 'ਚੋਂ ਜਾਂ ਕਿਸੇ ਮੁ- ਹਿੰਦੂ ਧਰਮ ਕਿਤੋਂ ਵੀ ਆਵੇ, ਜਿਹਨੇ ਸਿੰਘ ਸਜਣਾ ਹੈ, ਉਹਨੂੰ ਆ ਕੇ ਵਰਦੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਪਾਉਣੀ ਪਏਗੀ, ਅੰਮ੍ਰਿਤ ਛਕਣਾ ਪਏਗਾ, ਸਿੱਖੀ ਸਰੂਪ 'ਚ ਆਉਣਾ ਪਏਗਾ। ਉਸੇ ਤਰ੍ਹਾਂ ਹੀ ਇਹ ਕਿਸੇ ਸਿੱਖ ਨੂੰ ਕਹਿੰਦੇ ਵੀ ਜਿਹਨੇ ਜਾਣਾ ਜਾਵੇ, ਪਰ ਉਹਨਾਂ ਦੇ ਕਕਾਰ ਧਾਰਨ ਕਰੇ, ਉਹਨਾਂ ਦੀ ਵਰਦੀ ਧਾਰਨ ਕਰੇ। ਤੇ ਜੇ ਸਾਡੀ ਦਸਤਾਰ ਦੀ ਇੰਜ ਬੇਅਦਬੀ ਕਰਾਈ ਗਈ, ਆਉਣ ਵਾਲੇ ਟਾਈਮ ਤੇ ਅਸੀਂ ਮਾਫ ਨਹੀਂ ਕਰਨਾ। ਫਿਰ ਪ੍ਰਸ਼ਾਸਨ ਦੀਆਂ ਵੀ ਚੀਕਾਂ ਵੱਜਣੀਆਂ ਤੇ ਲੋਕਾਂ ਦੀਆਂ ਵੀ ਵੱਜਣੀਆਂ। ਜਿਹਨੇ ਜਾਣਾ ਉਹਨਾਂ 'ਚ ਸਪੁਰਦ ਜਾ ਕੇ ਉਹਨਾਂ ਦੀ ਵਰਦੀ ਧਾਰਨ ਕਰੇ। ਦੇਖੋ, ਹਰ ਬੰਦੇ ਨੂੰ ਧਰਮ ਮੰਨਣ ਦਾ ਸੰਵਿਧਾਨਕ ਹੱਕ ਆ, ਪਰ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਵੀ ਜਿਹਨੇ ਵੀ ਕ੍ਰਿਸਚਨਾਂ 'ਚ ਜਾਣਾ ਹੈ, ਤੁਸੀਂ ਜਾ ਸਕਦੇ ਜੇ ਤੁਹਾਡਾ ਹੱਕ ਆ, ਪਰ ਜਿਹੜੀ ਇਹ ਦਸਤਾਰ ਆ, ਜਿਹੜਾ ਦਬਾਲਾ ਹੈ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ।
ਜੀ ਬਾਬਾ ਜੀ, ਜਿੱਥੇ ਜਥੇਦਾਰੀ ਦੀ ਅਗਵਾਈ ਕਰਦੇ ਹੋ, ਫਿਰ ਆਪ ਵੀ ਕਦੇ ਘੋੜ ਦੌੜ ਕਰਦੇ ਹੋ ਨਾਲ?
ਹਾਂ, ਬਿਲਕੁਲ ਬਿਲਕੁਲ, ਸਾਰੀ ਜ਼ਿੰਦਗੀ ਮਹੱਲੇ ਕੱਢੇ ਆ, ਘੋੜ ਦੌੜ ਕੀਤੀ ਏ। ਹੁਣ ਵੀ ਬੜੀ ਚੜ੍ਹਦੀ ਕਲਾ ਹੈ, ਕਿਉਂਕਿ ਇੱਥੋਂ ਤੱਕ ਪਹੁੰਚਣ ਲਈ ਚਾਲੀ ਸਾਲ ਹੋ ਗਏ ਜਥੇਬੰਦੀ 'ਚ ਰਹਿੰਦੇ ਆ। ਘੋੜਸਵਾਰੀ, ਸ਼ਸਤਰ ਵਿੱਦਿਆ ਸਾਰਾ ਕੁਝ ਕਰਕੇ ਹੀ ਬੰਦਾ ਜਥੇਬੰਦੀ ਦਾ ਮੁਖੀ ਹੋਣ ਤੱਕ ਪਹੁੰਚਦਾ।
ਸ਼ਹੀਦੀ ਜੋੜ ਮੇਲ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਜਿੱਥੇ ਮਹੱਲਾ ਕੱਢਿਆ ਜਾ ਰਿਹਾ, ਉੱਥੇ ਹੀ ਸਾਰੇ ਦਲ ਪੰਥ ਇਕੱਤਰ ਹੋ ਕੇ ਗਰਾਊਂਡ ਦੇ ਵਿੱਚ ਘੋੜ ਦੌੜਾਂ ਵੀ ਕਰਵਾਉਂਦੇ ਨੇ, ਹੋਰ ਵੀ ਸਾਰੀਆਂ ਜਿਹੜੀਆਂ ਕਿ ਨੇਜੇਬਾਜੀ, ਗੱਤਕਾ ਖਿਡਾਇਆ ਜਾਂਦਾ। ਉੱਥੇ ਹੀ ਸਾਡੇ ਨਾਲ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਮੌਜੂਦ ਹੈ ਤਰਨਾ ਦਲ ਤੋਂ, ਗੱਲਬਾਤ ਵੀ ਕਰਾਂਗੇ। ਖੁਦ ਘੋੜੇ ਤੇ ਸਵਾਰ ਹੋ ਕਰਕੇ ਗਰਾਊਂਡ ਦੇ ਵਿੱਚ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਦੋਂ ਵੀ ਸ਼ਹੀਦੀ ਜੋੜ ਮੇਲ ਤੇ ਨਿਹੰਗ ਫੌਜਾਂ, ਗੁਰੂ ਕੀਆਂ ਲਾਡਲੀਆਂ ਫੌਜਾਂ ਪਹੁੰਚਦੀਆਂ ਨੇ ਤਾਂ ਇੱਕ ਅਲੱਗ ਹੀ ਵੱਖਰਾ ਜਿਹੜਾ ਨਜ਼ਾਰਾ ਦੇਖਣ ਨੂੰ ਮਿਲਦਾ, ਜਿੱਥੇ ਕਲਗੀਧਰ ਪਾਤਸ਼ਾਹ ਜੀ ਨੇ ਹੋਲੇ ਮਹੱਲੇ ਦਾ ਸਿਧਾਂਤ ਦਿੱਤਾ ਕਿ ਮਹੱਲਾ ਕੱਢਣਾ, ਸੰਗਤਾਂ ਮਹੱਲਾ ਕੱਢਦੀਆਂ ਨੇ। ਕਿਵੇਂ ਦਾ ਜਿਹੜਾ ਤੁਹਾਡੇ 'ਚ ਮੈਂ ਕਹਿ ਸਕਦੇ ਆ ਭਾਵਨਾ ਹੁੰਦੀ ਆ ਤੇ ਕਿੰਨਾ ਕੁ ਜਾਹੋ ਜਲਾਲ ਦੇ ਨਾਲ ਇੱਥੇ ਜਿਹੜਾ ਕਿ ਪਹੁੰਚਦੀਆਂ ਨੇ ਸੰਗਤਾਂ?
ਦੇਖੋ, ਸਾਰੀ ਸੰਗਤ ਨੂੰ ਪਤਾ ਹੈ ਕਿ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲਾ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦੀ ਯਾਦ 'ਚ ਖਾਲਸਾ ਪੰਥ ਬੜੇ ਜਾਹੋ ਜਲਾਲ ਦੇ ਨਾਲ ਅੱਜ ਮਹੱਲਾ ਕੱਢ ਰਿਹਾ ਹੈ। ਕੱਲ੍ਹ ਉਸੇ ਤਰ੍ਹਾਂ ਹੀ ਨਗਰ ਕੀਰਤਨ ਪਾਲਕੀ ਸਾਹਿਬ ਕੱਢੀ ਗਈ ਮਾਤਾ ਗੁਜਰ ਕੌਰ ਦੀ ਯਾਦ ਨੂੰ ਮੁੱਖ ਰੱਖਦੇ ਹੋਏ। ਅੱਜ ਸਾਹਿਬਜ਼ਾਦਿਆਂ ਦੀ ਯਾਦ ਨੂੰ ਮੁੱਖ ਰੱਖਦੇ ਖਾਲਸਾ ਪੰਥ ਵੱਲੋਂ ਬੜੇ ਹੀ ਜਾਹੋ ਜਲਾਲ ਦੇ ਨਾਲ ਮਹੱਲਾ ਕੱਢਿਆ ਜਾ ਰਿਹਾ। ਅੱਜ ਤੁਸੀਂ ਸਟੇਡੀਅਮ ਦੇ ਵਿੱਚ ਜਾਹੋ ਜਲਾਲ ਵੇਖ ਸਕਦੇ ਖਾਲਸੇ ਦਾ।
ਬਿਲਕੁਲ, ਜਿਵੇਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਮਾਹੌਲ ਬਣਦਾ, ਉਵੇਂ ਹੀ ਇੱਥੇ ਬਣਾ ਦਿੱਤਾ।
ਹਾਂ, ਉਹੀ ਗੱਲ ਹੈ, ਖਾਲਸਾ ਬੜੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਖਾਲਸਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੁੱਤਰਾਂ ਦੀ ਸ਼ਹੀਦੀ ਹੋਈ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਉਦੋਂ ਵੀ ਚਮਕੌਰ ਦੀ ਗੜ੍ਹੀ 'ਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜੈਕਾਰੇ ਛੱਡੇ ਸੀ।
ਉਸੇ ਤਰ੍ਹਾਂ ਹੀ ਦੇਖੋ ਖਾਲਸਾ ਚੜ੍ਹਦੀ ਕਲਾ 'ਚ ਰਹਿੰਦਾ ਹੈ। ਜਿਵੇਂ ਵੱਡਾ ਘੱਲੂਘਾਰਾ ਹੋਇਆ, ਛੋਟਾ ਘੱਲੂਘਾਰਾ ਹੋਇਆ, ਸਿੰਘਾਂ ਨੇ ਪੰਜਾਹ ਪੰਜਾਹ ਹਜ਼ਾਰ, ਤੀਹ ਤੀਹ ਹਜ਼ਾਰ ਸਿੰਘ ਸ਼ਹੀਦ ਕਰਵਾ ਕੇ ਵੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਉਸੇ ਤਰ੍ਹਾਂ ਹੀ ਅੱਜ ਸ਼ਹੀਦੀ ਜੋੜ ਮੇਲਾ ਤੁਸੀਂ ਵੇਖ ਸਕਦੇ ਹੋ, ਜਿੱਥੇ ਸਾਹਿਬਜ਼ਾਦੇ ਦੀ ਸ਼ਹੀਦੀ ਨਿੱਕੇ ਨਿੱਕੇ ਬੱਚਿਆਂ ਦੀ, ਤੇ ਤਾਂ ਵੀ ਖਾਲਸਾ ਬੜੀ ਚੜ੍ਹਦੀ ਕਲਾ 'ਚ ਬੜੇ ਜਾਹੋ ਜਲਾਲ ਦੇ ਨਾਲ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜਿਵੇਂ ਸਿਧਾਂਤ, ਜਿਵੇਂ ਮਰਜ਼ਾਦਾ, ਉਸੇ ਤਰ੍ਹਾਂ ਹੀ ਮਹੱਲਾ ਖੇਡ ਰਿਹਾ ਹੈ। ਉਸੇ ਤਰ੍ਹਾਂ ਹੀ ਦੋ ਦੋ ਘੋੜੇ, ਚਾਰ ਚਾਰ ਘੋੜੇ ਸ਼ਸਤਰ ਵਿੱਦਿਆ ਤੇ ਅਖਾੜੇ ਲਾਏ ਜਾ ਰਹੇ ਨੇ। ਬਾਕੀ ਸਾਰਿਆਂ ਨੂੰ ਇਹੀ ਬੇਨਤੀ ਵੀ ਆਪਾਂ ਬੜੀ ਚੜ੍ਹਦੀ ਕਲਾ 'ਚ ਰਹਿ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਧੀਆ ਬਣੀਏ ਤੇ ਆਪੋ ਆਪਣੇ ਧਰਮ ਦੇ ਵਿੱਚ ਨਿਰਪੱਖ ਰਹਿ ਕੇ ਧਰਮ ਦੀ ਸੇਵਾ ਕਰੀਏ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਧੀਆ ਬਣੀਏ।
ਜੀ ਬਾਬਾ ਜੀ, ਜਿੱਥੇ ਕੌਮੀ ਇਨਸਾਫ ਮੋਰਚੇ 'ਚ ਡਟੇ ਹੋਏ ਹੋ, ਮੈਨੂੰ ਲੱਗਦਾ ਜੇ ਇਹੀ ਜਾਹੋ ਜਲਾਲ ਉੱਥੇ ਹੋ ਜੇ ਤਾਂ ਕਦੋਂ ਦਾ ਮੋਰਚਾ ਵੀ ਫਤਿਹ ਹੋ ਜੇ।
ਦੇਖੋ, ਸਭ ਤੋਂ ਵੱਡੀ ਤੇ ਗੱਲ ਇਹ ਆ, ਕੌਮੀ ਇਨਸਾਫ ਮੋਰਚਾ ਬੜਾ ਵੱਡਾ ਮੋਰਚਾ ਹੈ, ਉਹ ਜਾਗਦੀ ਜ਼ਮੀਰਾਂ ਵਾਲਿਆਂ ਦਾ ਮੋਰਚਾ ਹੈ। ਇੱਥੇ ਦੇਖੋ ਸ਼ਹੀਦੀ ਜੋੜ ਮੇਲਾ ਹੈ, ਇੱਥੇ ਲੋਕ ਦਰਸ਼ਨ ਕਰਨ ਆਉਂਦੇ ਆ, ਜੋੜ ਮੇਲਾ ਵੇਖਣ ਆਉਂਦੇ ਆ। ਉਹ ਬਿਲਕੁਲ ਸਿੱਧਾ ਜਾਗਦੀ ਜ਼ਮੀਰ ਵਾਲਿਆਂ ਦਾ ਮੋਰਚਾ ਹੈ। ਜਿਹਦੀ ਜਾਗਦੀ ਜ਼ਮੀਰ ਆ, ਉਹ ਕੌਮੀ ਇਨਸਾਫ ਮੋਰਚੇ ਤੇ ਲੜਾਈ ਲੜ ਸਕਦਾ ਹੈ। ਇਸ ਕਰਕੇ ਆਪਾਂ ਚੜ੍ਹਦੀ ਕਲਾ 'ਚ ਰਹਿ ਕੇ ਇਹੀ ਸੰਦੇਸ਼ ਦਈਏ ਵੀ ਦੇਖੋ, ਹਰ ਬੰਦੇ ਨੂੰ ਧਰਮ ਮੰਨਣ ਦਾ ਸੰਵਿਧਾਨਕ ਹੱਕ ਆ, ਪਰ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਵੀ ਜਿਹਨੇ ਵੀ ਕ੍ਰਿਸਚਨਾਂ 'ਚ ਜਾਣਾ ਹੈ, ਤੁਸੀਂ ਜਾ ਸਕਦੇ ਜੇ ਤੁਹਾਡਾ ਹੱਕ ਆ, ਪਰ ਜਿਹੜੀ ਇਹ ਦਸਤਾਰ ਆ, ਜਿਹੜਾ ਦਬਾਲਾ ਹੈ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ।
ਜੀ ਵੇਖੋ,
ਜਿੰਨੇ ਵੀ ਉੱਥੇ ਜਾਣਾ ਹੈ, ਉਹ ਆਪਣਾ ਧਰਮ ਚੰਗੀ ਤਰ੍ਹਾਂ ਫੋਲੋ ਕਰੇ, ਉਹਨਾਂ ਦੇ ਜਿੰਨੇ ਵੀ ਕਕਾਰ ਹੈ ਕ੍ਰਿਸਚਨਾਂ ਦੇ ਉਹ ਪਾਵੇ, ਉਹਨਾਂ ਦੀ ਵਰਦੀ ਪਾਵੇ, ਤੇ ਪਰ ਸਾਡੀ ਦਸਤਾਰ ਦੀ ਬੇਅਦਬੀ ਨਾ ਕਰਾਵੇ। ਕੱਲ੍ਹ ਨੂੰ ਆਉਣ ਵਾਲੇ ਟਾਈਮ ਤੇ ਇਸ ਗੱਲ ਤੇ ਬੜਾ ਵੱਡਾ ਵਿਵਾਦ ਖੜਾ ਹੋ ਸਕਦਾ ਹੈ।
ਪਿੱਛੇ ਜੀ ਤੁਸੀਂ ਦੇਖ ਸਕਦੇ ਇੱਕ ਵੀਡੀਓ ਵੀ ਵਾਇਰਲ, ਪੂਰਾ ਦਾੜਾ ਪ੍ਰਕਾਸ਼ ਆ, ਪੱਗ ਬੰਨੀ ਹੋਈ ਹੈ, ਇੱਕ ਨੌ- ਸ- ਨੌਜਵਾਨ ਹੈ ਔਰ ਕਿਸ ਤਰ੍ਹਾਂ ਯਸ਼ੂ ਦਾ ਜਿਹੜਾ ਉਹ ਕੀ ਪੂਰਾ।
ਦੇਖੋ, ਉਹੀ ਗੱਲ ਹੈ, ਕਿਉਂਕਿ ਦਸਤਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਹੈ, ਖਾਲਸਾ ਪੰਥ ਦੀ ਹੈ। ਇਸੇ ਕਰਕੇ ਜੇ ਦੇਖੋ ਤੁਸੀਂ ਕੋਈ ਵੀ ਕ੍ਰਿਸਚਨ ਧਰਮ ਚੋਂ ਜਾਂ ਕਿਸੇ ਹਿੰਦੂ ਧਰਮ ਕਿਤੋਂ ਵੀ ਆਵੇ, ਜਿਹਨੇ ਸਿੰਘ ਸਜਣਾ ਹੈ, ਉਹਨੂੰ ਆ ਕੇ ਵਰਦੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਪਾਉਣੀ ਪਏਗੀ, ਅੰਮ੍ਰਿਤ ਛਕਣਾ ਪਏਗਾ, ਸਿੱਖੀ ਸਰੂਪ ਚ ਆਉਣਾ ਪਏਗਾ। ਉਸੇ ਤਰ੍ਹਾਂ ਹੀ ਇਹ ਕਿਸੇ ਸਿੱਖ ਨੂੰ ਕਹਿੰਦੇ ਵੀ ਜਿਹਨੇ ਜਾਣਾ ਜਾਵੇ, ਪਰ ਉਹਨਾਂ ਦੇ ਕਕਾਰ ਧਾਰਨ ਕਰੇ, ਉਹਨਾਂ ਦੀ ਵਰਦੀ ਧਾਰਨ ਕਰੇ। ਤੇ ਜੇ ਸਾਡੀ ਦਸਤਾਰ ਦੀ ਇੰਜ ਬੇਅਦਬੀ ਕਰਾਈ ਗਈ, ਆਉਣ ਵਾਲੇ ਟਾਈਮ ਤੇ ਅਸੀਂ ਮਾਫ ਨਹੀਂ ਕਰਨਾ। ਫਿਰ ਪ੍ਰਸ਼ਾਸਨ ਦੀਆਂ ਵੀ ਚੀਕਾਂ ਵੱਜਣੀਆਂ ਤੇ ਲੋਕਾਂ ਦੀਆਂ ਵੀ ਵੱਜਣੀਆਂ। ਜਿਹਨੇ ਜਾਣਾ ਉਹਨਾਂ 'ਚ ਸਪੂਰਨ ਜਾ ਕੇ ਉਹਨਾਂ ਦੀ ਵਰਦੀ ਧਾਰਨ ਕਰੇ।
ਬਾਬਾ ਜੀ, ਜਿੱਥੇ ਜਥੇਦਾਰੀ ਦੀ ਅਗਵਾਈ ਕਰਦੇ ਹੋ, ਫਿਰ ਆਪ ਵੀ ਕਦੇ ਘੋੜ ਦੌੜ ਕਰਦੇ ਹੋ ਨਾਲ?
ਹਾਂ, ਬਿਲਕੁਲ ਬਿਲਕੁਲ, ਸਾਰੀ ਜ਼ਿੰਦਗੀ ਮਹੱਲੇ ਕੱਢੇ ਆ, ਘੋੜ ਦੌੜ ਕੀਤੀ ਏ, ਹੁਣ ਵੀ ਬੜੀ ਚੜ੍ਹਦੀ ਕਲਾ ਹੈ, ਕਿਉਂਕਿ ਇੱਥੋਂ ਤੱਕ ਪਹੁੰਚਣ ਲਈ ਚਾਲੀ ਸਾਲ ਹੋ ਗਏ ਜਥੇਬੰਦੀ 'ਚ ਰਹਿੰਦੇ ਆ। ਘੋੜਸਵਾਰੀ, ਸ਼ਸਤਰ ਵਿੱਦਿਆ ਸਾਰਾ ਕੁਝ ਕਰਕੇ ਹੀ ਬੰਦਾ ਜਥੇਬੰਦੀ ਦਾ ਮੁਖੀ ਹੋਣ ਤੱਕ ਪਹੁੰਚਦਾ ਹੈ। ਤੇ ਚੜ੍ਹਦੀ ਕਲਾ 'ਚ ਰਹਿ ਕੇ ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬਾਣੀ ਬਾਣੇ ਦੇ ਧਾਰਨੀ ਹੋਈਏ ਤੇ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕਰੀਏ।
ਬਿਲਕੁਲ, ਸੋ ਦਰਸ਼ਕੋ ਤੁਸੀਂ ਦੇਖ ਸਕਦੇ ਹੋ ਜਿੱਥੇ ਜਥੇਦਾਰੀ ਦੀ ਅਗਵਾਈ ਕਰਦੇ ਨੇ, ਉੱਥੇ ਬਾਬਾ ਜੀ ਖੁਦ ਵੀ ਘੋੜਿਆਂ ਤੇ ਡਟੇ ਹੋਏ ਨੇ ਤੇ ਜੈਕਾਰੇ ਲੱਗ ਰਹੇ ਨੇ। ਪੂਰਾ ਖਾਲਸਾ ਹੀ ਜਾਹੋ ਜਲਾਲ ਦੇ ਵਿੱਚ ਰੰਗਿਆ ਹੋਇਆ ਖਾਲਸਾ ਤੁਸੀਂ ਦੇਖ ਰਹੇ ਹੋ। ਬਾਬਾ ਕੁਲਵਿੰਦਰ ਸਿੰਘ ਜੀ ਵੀ ਜਿਹੜੇ ਕਿ ਇੱਥੇ ਪਹੁੰਚੇ ਨੇ, ਸਾਰੇ ਦਲ ਪੰਥ ਪਹੁੰਚੇ ਹੋਏ ਨੇ ਔਰ ਆਸੇ-ਪਾਸੇ ਧਿਆਨ ਮਾਰੀਏ ਤੇ ਸਾਰੀਆਂ ਹੀ ਗੁਰੂ ਕੇ ਲਾਡਲੀਆਂ ਫੌਜਾਂ ਇਸ ਕਰਤੱਵਾਂ ਦਾ ਆਨੰਦ ਮਾਣ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।